ਕਬੀਰ ਜੀ ਦੇ ਸ਼ਲੋਕ ਚੱਲ ਰਹੇ ਹਨ ਔਰ ਅਸੀਂ ਦੋ ਸ਼ਲੋਕ ਕੱਲ ਪੜ੍ਹੇ ਸੀ। ਕੋ ਹੈ ਲੜਕਾ ਵੇਚਈ, ਲੜਕੀ ਵੇਚੈ ਕੋਏ। ਸਾਂਝਾ ਕਰੈ ਕਬੀਰ ਸਿਉ, ਹਰ ਸੰਗ ਬਨਜ ਕਰੇ। ਇੱਥੇ ਭਗਤ ਕਬੀਰ ਜੀ ਸਾਨੂੰ ਸਮਝਾਉਂਦੇ ਨੇ। ਇਸ ਤੋਂ ਪਹਿਲਾ ਸ਼ਲੋਕ ਹੈ, ਕਬੀਰ ਐਸਾ ਕੋਈ ਨਾ ਜਨਮਿਓ, ਆਪਣੇ ਘਰ ਲਾਵੈ ਆਗ। ਹੇ ਕਬੀਰ, ਇਹੋ ਜਿਹਾ ਕੋਈ ਨਹੀਂ ਜਨਮਿਆ ਜਿਹੜਾ ਆਪਣੇ ਘਰ ਨੂੰ ਅੱਗ ਲਾ ਲਵੇ। ਤੇ ਕਰੇ ਕੀ? ਪਾਂਚੋਂ ਲੜਕਾ ਜਾਰ ਕੈ, ਰਹਿ ਰਾਮ ਲਿਵ ਲਾਗ। ਪੰਜਾਂ ਲੜਕਿਆਂ ਨੂੰ, ਮੁੰਡਿਆਂ ਨੂੰ ਸਾੜ ਕੇ ਤੇ ਪ੍ਰਮਾਤਮਾ ਨਾਲ ਜੁੜਿਆ ਰਵੇ। ਉਹ ਪੰਜ ਲੜਕੇ ਕਿਹੜੇ ਨੇ? ਪੰਜ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਜਿਨ੍ਹਾਂ ਦੇ ਇਹ ਪਿੱਛੇ ਲੱਗਦਾ ਹੈ, ਇਹਨਾਂ ਨੂੰ ਸਾੜ ਕੇ ਤੇ ਪ੍ਰਮਾਤਮਾ ਦੇ ਨਾਲ ਆਪਣੀ ਸੁਰਤ ਨੂੰ ਜੋੜ ਕੇ ਰੱਖੇ। ਫਿਰ ਇਸ ਤੋਂ ਅੱਗੇ ਕਹਿੰਦੇ ਨੇ, ਕੋ ਹੈ ਲੜਕਾ ਵੇਚਈ, ਲੜਕੀ ਵੇਚੈ ਕੋਈ। ਕਹਿੰਦੇ ਕੋਈ ਐਸਾ ਵੀ ਹੋਏਗਾ ਜਿਹੜਾ ਆਪਣੀਆਂ ਧੀਆਂ ਨੂੰ ਵੀ ਵੇਚ ਦਵੇ। ਉਹ ਕਿਹੜੀਆਂ ਧੀਆਂ ਨੇ? ਆਸਾ, ਤ੍ਰਿਸ਼ਨਾ, ਈਰਖਾ, ਇਤ ਆਦਿਕ, ਇਹ ਮਾਇਆ ਮਾਇਆ ਦੀਆਂ ਧੀਆਂ ਨੇ। ਮਾਇਆ ਦੇ ਪੁੱਤਰਾਂ ਨੂੰ ਤੇ ਮਾਇਆ ਦੇ ਧੀਆਂ ਨੂੰ ਵੇਚ ਕੇ ਅਸੀਂ ਆਪਣੇ ਅੰਦਰ ਇੱਕ ਘਰ ਬਣਾਇਆ ਹੋਇਆ। ਉਹ ਜਿਹੜਾ ਘਰ ਹੈ ਸਾਡਾ, ਉਸ ਘਰ ਦੇ ਵਿੱਚ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਇਹ ਸਾਰੇ ਰਹਿੰਦੇ ਨੇ। ਇਸ ਘਰ ਦਾ ਜ਼ਿਕਰ ਪਹਿਲਾਂ ਵੀ ਗੁਰਬਾਣੀ ਚ ਆਇਆ ਹੈ, ਜਿੱਥੇ ਭਗਤ ਜੀ ਕਹਿੰਦੇ ਨੇ, ਬਾਬਾ ਆਪਣਾ ਬਸੂ ਇਹ ਗਾਉ, ਘਰੀ ਘਰੀ ਕਾ ਲੇਖਾ ਮੰਗੈ, ਕਾਇਥ ਚੇਤੂ ਨਾਉ। ਦੇਹੀ ਗਾਵਾਂ ਜੀਉ ਧਰ ਮਹਿਤੋ, ਬਸੈ ਪੰਚ ਕਿਰਸਾਨਾ। ਨੈਣੋ ਨਕਟੂ ਸ਼ਰਵਣੂ ਰਸਪਤ, ਇੰਦਰੀ ਕਹਿਆ ਨਾ ਮਾਨਾ। ਸਾਡੇ ਅੰਦਰ ਸਾਰਿਆਂ ਦੇ ਇੱਕ ਘਰ ਬਣਿਆ ਹੋਇਆ ਹੈ। ਉਸ ਘਰ ਦੇ ਵਿੱਚ ਇਹ ਪੰਜ ਵਿਕਾਰ ਰਹਿੰਦੇ ਨੇ, ਮਰਜ਼ੀਆਂ ਕਰਦੇ ਨੇ ਆਪਣੀਆਂ।
ਜੋ ਚਾਹੁੰਦੇ ਨੇ ਉਹ ਹੁੰਦਾ ਹੈ, ਬੰਦਾ ਪਿੱਛੇ ਪਿੱਛੇ ਲੱਗ ਕੇ ਤੁਰਿਆ ਫਿਰਦਾ। ਇਹਨੂੰ ਹੀ ਬਾਣੀ ਕਹਿੰਦੀ, ਲੇਲੇ ਕੋ ਚੁੰਘੈ ਨਿਤ ਭੇਡ। ਚਾਹੀਦਾ ਤੇ ਇਹ ਸੀ ਕਿ ਭੇਡ ਨੂੰ ਲੇਲਾ ਚੁੰਘਦਾ, ਮਨ ਜਿਹੜਾ ਸੀ ਉਹ ਮੱਤ ਦੇ ਪਿੱਛੇ ਚੱਲਦਾ, ਪਰ ਮੱਤ ਮਨ ਦੇ ਪਿੱਛੇ ਤੁਰੀ ਫਿਰਦੀ ਹੈ। ਇਸੇ ਕਰਕੇ ਕਹਿੰਦੇ ਆ ਸਿੱਖਾਂ ਦਾ ਮਨ ਨੀਵਾਂ, ਮੱਤ ਉੱਚੀ। ਮੱਤ ਮਾਂ ਏ ਤੇ ਮਨ ਜਿਹੜਾ ਹੈ ਉਹ ਪੁੱਤਰ ਹੈ। ਪੁੱਤਰ ਜਿਹੜਾ ਉਹ ਨੀਵਾਂ ਹੋਵੇ, ਮੱਤ ਉੱਚੀ ਤੇ ਮਨ ਜਿਹੜਾ ਉਹ ਨੀਵਾਂ। ਪੰਜਾਂ ਵਿਕਾਰਾਂ ਨੂੰ ਵੇਚ ਕੇ, ਇਹਨਾਂ ਨੂੰ ਸਾੜ ਕੇ, ਫਿਰ ਨਾਲ ਮਾਇਆ ਦੀਆਂ ਧੀਆਂ ਆਸਾ ਤ੍ਰਿਸ਼ਨਾ ਇਹਨਾਂ ਨੂੰ ਵੀ ਸਾੜ ਕੇ ਤੇ ਸਾਂਝਾ ਕਰੇ ਕਬੀਰ ਸਿਉ। ਕਹਿੰਦੇ ਮੇਰੇ ਨਾਲ ਕੋਈ ਆ ਕੇ ਰਲ ਜਾਵੇ। ਆਪਾਂ ਕਹਿੰਦੇ ਨਾ ਸਾਂਝ ਭਿਆਲੀ, ਪਾਰਟਨਰ, ਪਾਰਟਨਰਸ਼ਿਪ। ਕਹਿੰਦੇ ਮੇਰੇ ਨਾਲ ਕੋਈ ਪਾਰਟਨਰਸ਼ਿਪ ਕਰੇ, ਫਿਰ ਸਾਂਝਾ ਕਰੇ ਕਬੀਰ ਸਿਉ, ਹਰ ਸੰਗ ਬਣਜ ਕਰੇ। ਫਿਰ ਆਪਾਂ ਬਣਜ ਕਰੀਏ ਉਹ ਜਿਹੜੀ ਪ੍ਰਮਾਤਮਾ ਦੇ ਘਰੇ ਪ੍ਰਵਾਨ ਹੋਣੀ ਹੈ। ਇੱਕ ਸ਼ਲੋਕ ਹੋਰ ਅੱਗੇ ਜਾ ਕੇ ਆਪਾਂ ਪੜਾਂਗੇ, ਜਿਹਦੇ ਵਿੱਚ ਆਏ ਆਣਗੇ ਬਚਨ ਕਬੀਰ, ਏਕ ਮਰੰਤੇ ਦੋਏ ਮੋਏ, ਦੋਏ ਮਰੰਤੇ ਚਾਰ, ਚਾਰ ਮੋਏ, ਚਾਰ ਮਰੰਤੇ ਛੇ ਮੋਏ। ਫੇਰ ਕਹਿੰਦੇ ਦੋਏ ਚਾਰ ਪੁਰਖ ਦੋਏ ਨਾਰ। ਇੱਥੇ ਭਗਤ ਜੀ ਨੇ ਵੀ ਗੱਲ ਗੁੱਝੀ ਕੀਤੀ ਹੈ। ਇਹ ਵੀ ਸਾਨੂੰ ਸਮਝਣਾ ਪਵੇਗਾ ਵੀ ਪਹਿਲਾਂ ਇੱਕ ਮਰਦਾ ਹੈ ਤੇ ਫਿਰ ਦੋ ਮਰਦੇ ਨੇ, ਫੇਰ ਨਾਲ ਦੋ ਹੋਰ ਚਾਰ ਹੋ ਜਾਂਦੇ ਨੇ, ਟੋਟਲ ਛੇ ਹੋ ਜਾਂਦੇ ਨੇ। ਕਬੀਰ ਏਕ ਮਰੰਤੇ, ਇੱਕ ਸਾਡਾ ਮਨ ਮਰ ਗਿਆ ਤੇ ਦੋਏ ਮੋਏ, ਦੂਜਾ ਮਰ ਗਿਆ ਜਾਤ ਅਭਿਮਾਨ, ਟੋਟਲ ਹੋ ਗਏ ਦੋ। ਫਿਰ ਦੋਏ ਮਰੰਤੇ ਚਾਰ, ਜਦੋਂ ਦੋਏ ਮਰ ਗਏ ਤੇ ਅੱਗੇ ਦੋ ਹੋਰ, ਉਹਨਾਂ ਦੀ ਵੀ ਡੈਥ ਹੋ ਗਈ। ਉਹ ਕਿਹੜੇ ਨੇ? ਇੱਕ ਹੈ ਦੇਹ ਅਧਿਆਸ ਤੇ ਇੱਕ ਹੈ ਤ੍ਰਿਸ਼ਨਾ। ਹੋ ਗਏ ਚਾਰ। ਪਹਿਲਾ ਮਨ, ਦੂਜਾ ਜਾਤ ਅਭਿਮਾਨ, ਤੀਜਾ ਦੇਹ ਅਧਿਆਸ ਤੇ ਚੌਥੀ ਤ੍ਰਿਸ਼ਨਾ। ਤੇ ਹੁਣ ਅੱਗੇ ਚਾਰ ਮਰੰਤੇ ਛੇ ਮੋਏ, ਚਾਰ ਪੁਰਖ ਦੋਏ ਨਾਰ, ਦੋ ਇਸਤਰੀਆਂ ਨੇ ਤੇ ਚਾਰ ਪੁਰਸ਼ ਨੇ। ਹੁਣ ਤਿੰਨ ਤਾਂ ਆਪਾਂ ਪੁਰਸ਼ ਗਿਣ ਆਏ ਆ ਤੇ ਇੱਕ ਇਸਤਰੀ, ਤੇ ਅੱਗੇ ਹੋ ਗਏ ਇੱਕ ਹੋਰ ਮਰ ਗਿਆ ਜੀ ਕੁਸੰਗ, ਇਹ ਹੋ ਗਿਆ ਚੌਥਾ। ਤੇ ਫੇਰ ਅੱਗੇ ਨਿੰਦਾ, ਇਹ ਹੋ ਗਏ ਦੋ, ਮਤਲਬ ਦੋ ਇਸਤਰੀਆਂ ਹੋ ਗਈਆਂ, ਚਾਰ ਪੁਰਖ ਹੋ ਗਏ, ਟੋਟਲ ਹੋ ਗਏ ਛੇ।
ਇਸੇ ਤਰ੍ਹਾਂ ਬਾਕੀ ਦੇ ਸ਼ਲੋਕਾਂ ਵਿੱਚ ਵੀ ਬਹੁਤ ਗੁੱਝੇ ਭੇਦ ਭਗਤ ਜੀ ਨੇ ਖੋਲੇ ਨੇ, ਪਰ ਇਹ ਥੋੜੇ ਜੇ ਪਰਿਵਾਰ ਦੇ ਨਾਲ ਉਹ ਨਾਮ ਵਰਤੇ ਹੋਏ ਜਿਹੜੇ ਪਰਿਵਾਰ ਦੇ ਨਾਲ ਸੰਬੰਧ ਰੱਖਣ ਵਾਲੇ ਆ, ਤੇ ਕਈ ਵਾਰੀ ਸਾਡੇ ਮਨ 'ਚ ਕੋਈ ਭੁਲੇਖਾ ਹੀ ਨਾ ਪੈ ਜਾਵੇ ਵੀ ਇਹ ਤਾਂ ਭਗਤ ਜੀ ਕਿਸ ਪਾਸੇ ਨੂੰ ਤੁਰ ਪਏ, ਕਿਹੜੀ ਗੱਲ ਕਹਿ ਰਹੇ ਨੇ, ਤੇ ਇਹ ਭੁਲੇਖਾ ਨਿਕਲਣਾ ਬਹੁਤ ਜ਼ਰੂਰੀ।